ਅਗਲੀ ਗੱਲ ਬਿਲਕੁਲ ਠੀਕ ਹੈ ਗੱਲ ਬਾਈ ਜੀ, ਤੁਸੀਂ ਕਹਿੰਦੇ ਹੋ ਤੁਸੀਂ ਸਾਡੇ ਨਾਲ ਸੀ, ਅਸੀਂ ਕਹਿੰਦੇ ਆ, ਮੈਨੂੰ ਯਾਦ ਹੈ, ਉਹ ਦਿਨ ਵੀ ਯਾਦ ਹੈ ਜਦੋਂ ਬਾਈ ਜੀ ਨਹਿਰਾਂ ਤੇ ਆਉਂਦੇ ਹੁੰਦੇ ਸੀ, ਇਹਨਾਂ ਕੋਲ ਚਾਰ ਜਣੇ ਹੁੰਦੇ ਸੀ ਤਾਂ ਡੀਟੀ ਵਾਲੇ ਚਾਲੀ ਖੜੇ ਹੁੰਦੇ ਸੀਗੇ, ਨਹਿਰਾਂ ਦੇ ਪਾਣੀਆਂ ਦੇ ਮਸਲੇ ਦੀ ਗੱਲ ਕਰਦੇ ਸੀ। ਮੈਨੂੰ ਯਾਦ ਹੈ ਜਦੋਂ ਖੰਡ ਮਿਲ ਦਾ ਸੰਘਰਸ਼ ਚੱਲਿਆ, ਆ ਸੀਰ ਵਾਲੇ ਖੜੇ ਆ ਇੱਥੇ, ਸੰਦੀਪ ਹਰੀ, ਵਿਕਾਸ ਹਰੀ, ਉਦੋਂ ਅਸੀਂ ਚਾਲੀ ਸੀ, ਤੁਸੀਂ ਆਏ ਸੀਗੇ। ਮੈਨੂੰ ਯਾਦ ਹੈ ਜਦੋਂ ਨਹਿਰਾਂ ਦਾ ਮਸਲਾ ਚੱਲਿਆ ਸੀ, ਉਦੋਂ ਵੀ ਤੁਸੀਂ ਆਏ ਸੀ। ਮੈਨੂੰ ਯਾਦ ਹੈ ਜਦੋਂ ਬੀਐਸਸੀ ਐਗਰੀਕਲਚਰ ਵਾਸਤੇ ਬੈਠੇ ਸੀਗੇ, ਆ ਜਤਿੰਦਰ ਹਰੀ ਬੈਠੀ ਸੀ ਡੀਟੀਐਫ, ਉਦੋਂ ਵੀ ਤੁਸੀਂ ਆਏ ਸੀ। ਪਰ ਹੁਣ ਕੀ ਗੱਲ ਹੋ ਗਈ? ਇਹ ਸੀਟ 'ਚ ਚੀਜ਼ ਕੀ ਹੈ? ਜਿਹੜਾ ਕੁਰਸੀ ਤੇ ਬਹਿੰਦਾ ਉਹੀ ਪਾਸਾ ਵੱਟ ਲੈਂਦਾ।
Shame, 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 shame.
ਇਹ ਇਹ ਲੋਕ ਹੈ ਜਿਹੜੇ ਆ, ਦੱਸਿਆ ਮੇਰੇ ਵੱਡੇ ਭਾਈ ਨੇ, ਚਾਹਲ ਸਾਹਿਬ ਨੇ ਵੀ, ਕਹਿੰਦਾ ਸਿੱਖਿਆ ਮੰਤਰੀ ਵੀ ਮੇਰੇ ਮਹਿਮਾਨ ਆਏ ਆ, ਉਹਨੂੰ ਦੱਸੋ, ਉਹਨੂੰ ਕਹੋ ਵੀ ਜੇ ਉਹ ਇਹਨਾਂ ਮਹਿਮਾਨਾਂ ਨੂੰ ਛੱਡ ਕੇ ਜਾਊਗਾ ਤੇ ਸਾਰੇ ਪੰਜਾਬ ਦੇ ਵਿਧਾਨ ਸਭਾ ਦੇ ਮਹਿਮਾਨ ਪਹੁੰਚਣਗੇ ਬਾਰਾਂ ਦੇ ਉੱਤੇ। ਉੱਥੇ ਇੱਕ ਮਹਿਮਾਨ ਨੂੰ ਅਟੈਂਡ ਕਰਨਾ ਕਿ ਇਹਨਾਂ ਹਜ਼ਾਰਾਂ ਮਹਿਮਾਨਾਂ ਨੂੰ ਅਟੈਂਡ ਕਰਨਾ, ਤੁਸੀਂ ਦੇਖਣਾ। ਉਹ ਇੱਕ ਮਹਿਮਾਨ ਵਾਸਤੇ ਇਹਨਾਂ ਨੂੰ ਛੱਡ ਕੇ ਗਿਆ, ਆਉਣਾ ਉਹਨੇ ਦੁਬਾਰਾ ਸਾਡੇ ਘਰਾਂ 'ਚ ਆਉਣਾ, ਸਾਡੇ ਵਿਧਾਨ ਸਭਾ ਹਲਕਿਆਂ 'ਚ ਆਉਣਾ, ਸਾਡੇ ਤੋਂ ਵੋਟਾਂ ਮੰਗਣ ਆਉਣਾ। ਫੇਰ ਪੁੱਛਾਂਗੇ ਵੀ ਕਿਹੜੇ ਮਹਿਮਾਨ ਦੀ ਗੱਲ ਕਰਦਾ ਸੀ, ਇਹਨਾਂ ਮਹਿਮਾਨਾਂ ਦੀ ਗੱਲ ਕਰਦਾ ਸੀ ਕਿ ਉਸ ਮਹਿਮਾਨ ਦੀ ਗੱਲ ਕਰਦਾ ਸੀ? ਸਤਿਕਾਰਯੋਗ ਸਾਥੀਓ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਕਹਿ ਕੇ ਬਣੀ ਸਰਕਾਰ ਵੀ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਤੇ ਨੋਚਣ ਲੱਗੀ ਹੋਈ ਹੈ। ਆ ਖੜੇ ਆ ਇੱਥੇ ਸਾਥੀ, ਮੇਰੇ ਹੀ ਭਰਾ ਹੈ ਤੇ ਕਈ ਮੇਰੇ ਨਾਲ ਪੜ੍ਹੇ ਹੋਏ ਆ ਪੰਜਾਬ ਪੁਲਿਸ 'ਚ, ਤੇ ਮੈਂ ਦੱਸਿਆ ਇਹਨਾਂ ਨੂੰ ਵੀ ਇਸ ਤੋਂ ਬਾਅਦ ਚਾਰ ਵਜੇ ਆਪਾਂ ਨਹਿਰਾਂ ਤੇ ਮਿਲਣਾ ਬਾਈ, ਉੱਥੇ ਫੇਰ ਧਰਨਾ। ਇਹ ਪੰਜਾਬ ਸਰਕਾਰ ਕਹਿੰਦੀ ਸੀ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲੱਗਣ ਦੇਣਾ, ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਰਹਿਣ ਦੇਣਾ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਾ। ਤੇ ਸੰਧਵਾਂ ਸਾਹਿਬ, ਪੰਜਾਬ ਦੇ ਵਿੱਚ ਦੇਖੀਏ ਤਾਂ ਅੱਜ ਅੱਜ ਜੀ ਦੋ ਧਰਨੇ ਫਰੀਦਕੋਟ ਜ਼ਿਲ੍ਹੇ 'ਚ ਹੀ ਹੈ, ਤੇ ਉਸ ਤੋਂ ਬਾਅਦ ਹੋਰ ਪੰਜਾਬ 'ਚ ਕਿੰਨੇ ਲੱਗੇ ਹੋਏ ਆ ਪਤਾ ਹੀ ਕੋਈ ਨਹੀਂ। ਪੰਜਾਬ ਤੁਹਾਡੇ ਤੋਂ ਆਸ ਕਰਦਾ ਹੈ। ਬਾਨਵੇਂ ਸੀਟਾਂ ਦਿੱਤੀਆਂ ਪੰਜਾਬ ਨੇ, ਬੁੱਕ ਭਰ ਕੇ ਵੋਟਾਂ ਦੀ ਪਾਈ ਹੈ, ਇਸ ਕਰਕੇ ਪਾਈ ਹੈ ਵੀ ਲੋਕ ਐ ਨਾ ਖੜਨ। ਤੁਸੀਂ ਲੋਕਾਂ ਕੋਲ ਆ ਕੇ ਪੁੱਛੋ ਵੀ ਮਸਲੇ ਕੀ ਹੈ ਤੇ ਮਸਲੇ ਹੱਲ ਹੋਣ। ਪਰ ਲੋਕ ਤੁਹਾਡੇ ਬਾਰ 'ਚ ਇਕੱਠੇ ਹੋ ਕੇ ਜਾਂਦੇ ਆ, ਇਕੱਲੇ ਤੁਹਾਡੇ ਨਹੀਂ, ਮੁੱਖ ਮੰਤਰੀ ਦੇ ਬਾਰ 'ਚ ਸਾਡੇ ਛੋਟੇ ਭੈਣ ਭਰਾ, ਸਾਡੇ ਵੱਡੇ ਭੈਣ ਭਰਾ ਕੰਪਿਊਟਰ ਵਾਲੇ ਬੈਠੇ ਆ। ਅੱਜ ਫਰੀਦਕੋਟ ਹਲਕੇ 'ਚੋਂ ਵੀ ਗਏ ਆ, ਬੈਠੇ ਆ, ਪਿਛਲੇ ਲਗਭਗ ਡੇਢ ਮਹੀਨੇ ਤੋਂ ਮੰਗ ਕਰਦੇ ਆ ਵੀ ਰੈਗੂਲਰ ਕਰੋ। ਸਿੱਖਿਆ ਵਿਭਾਗ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਭਰਤੀ ਹੈ ਤੇ ਮੇਰੀ ਮੇਰੀਆਂ ਵੱਡੀਆਂ ਭੈਣਾਂ ਉਹ ਰਿਟਾਇਰ ਹੋਣ ਵਾਲੀਆਂ ਤੇ ਹਜੇ ਤੱਕ ਰੈਗੂਲਰ ਦੀ ਗੱਲ ਹੀ ਕੋਈ ਨਹੀਂ। ਆ ਬੈਠੇ ਸਾਡਾ ਇੱਥੇ ਐਮਸੀਯੂ ਵਾਲਾ ਸਾਥੀ, ਮੈਰੀਟੋਰੀਅਸ ਸਕੂਲ ਵਾਲਾ ਸਾਥੀ ਅਜੇ ਬੈਠੀਆਂ ਸਾਡੀਆਂ ਭੈਣਾਂ, ਲਗਭਗ ਚੌਦਾਂ ਸਾਲ ਹੋ ਗਏ। ਤੁਹਾਡੀ ਸਰਕਾਰ ਇਹ ਕਹਿੰਦੀ ਸੀ ਵੀ ਸਿੱਖਿਆ ਇੱਕ ਨੰਬਰ ਤੇ, ਸਿਹਤ ਇੱਕ ਨੰਬਰ ਤੇ। ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਕਹਿੰਦੀ ਸੀ ਵੀ ਇਹਨਾਂ ਮੈਰੀਟੋਰੀਅਸ ਸਕੂਲਾਂ 'ਚ ਪੜ੍ਹੇ ਜਵਾਕ ਚੰਗੀਆਂ ਚੰਗੀਆਂ ਕੰਪਨੀਆਂ, ਮਾਈਕਰੋਸਾਫਟ ਵਰਗੀਆਂ ਕੰਪਨੀਆਂ ਦੇ ਵਿੱਚ ਚੰਗੇ ਪੈਕੇਜਾਂ ਤੇ ਜਾਂਦੇ ਆ, ਉਹਨਾਂ ਦੇ ਜਿਹੜੇ ਪੜ੍ਹਾਏ ਜਵਾਕ ਹੈ ਉਹ ਤਾਂ ਲੈਂਦੇ ਆ ਡੇਢ ਡੇਢ ਲੱਖ ਰੁਪਈਆ, ਤੇ ਇਹਨਾਂ ਦਾ ਇੰਕਰੀਮੈਂਟ ਲੱਗਿਆ ਤੇਰਾਂ ਸੌ ਰੁਪਈਆ ਤੇਰਾਂ ਸਾਲਾਂ 'ਚ।
ਸ਼ਰਮ ਆਉਂਦੀ ਹੈ, ਤਨਖਾਹ ਦੱਸਦੇ ਆ, ਸ਼ਰਮ ਆਉਂਦੀ ਹੈ, ਇੰਕਰੀਮੈਂਟ ਦੱਸਦੇ ਆ। ਸੰਧਵਾਂ ਸਾਹਿਬ ਆਪ ਤੇ ਪੰਜਾਬ ਦਾ ਮੁੱਖ ਮੰਤਰੀ ਫੋਟੋ ਫੜ ਕੇ ਬਹਿੰਦਾ ਸੀ, ਪੁਰਾਣੀ ਪੈਨਸ਼ਨ ਬਹਾਲ ਕਰੋ। ਮੂੰਹ ਤੇ ਚੜਾਇਆ ਹੋਇਆ ਸੀ ਮਾਸਕ ਵੀ ਸਰਕਾਰ ਕਾਂਗਰਸ ਬੋਲਣ ਨਹੀਂ ਦਿੰਦੀ। ਤੇ ਹੁਣ ਕਿੱਥੇ ਦੰਦ ਜੁੜ ਗਏ ਬਈ? ਹੁਣ ਕੀ ਗੱਲ ਹੋ ਗਈ? ਹੁਣ ਕਿਹਨੇ ਰੋਕਿਆ? ਕਿੱਥੇ ਗਿਆ ਤੇਰਾ ਹਰਾ ਪੈਨ? ਉਹ ਨਹੀਂ ਹੈਗਾ ਤਾਂ ਆ ਜਾ, ਸਾਡੇ ਇੱਥੇ ਕਈ ਪੀਜੀਐਸ ਅਧਿਕਾਰੀ ਬੈਠੇ ਆ, ਪ੍ਰਿੰਸੀਪਲ ਵੀ ਬੈਠੇ, ਹਰਾ ਪੈਨ ਅਸੀਂ ਦੇ ਦਿੰਦੇ ਆ। ਜੇ ਨਹੀਂ ਚਲਾਉਣਾ ਆਉਂਦਾ ਤਾਂ ਕੋਈ ਗੱਲ ਨਹੀਂ। ਰਾਹਤ ਇੰਦੌਰੀ ਦਾ ਸ਼ੇਰ ਹੈ, ਸ਼ੇਰ ਨਹੀਂ ਮੈਂ ਕਹਿੰਦਾ, ਉਹ ਆਖਰ ਤੇ ਇਹੀ ਕਹਿੰਦਾ ਵੀ ਇਹ ਕੁਰਸੀ ਹੈ, ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਨਾ ਤਾਂ ਉਤਰ ਜਾਓ।
ਹੂੰ, ਠੀਕ ਹੈ।
ਤੇ ਅਸੀਂ ਨਹੀਂ ਇਹ ਕਹਿੰਦੇ, ਲੋਕ ਉਤਾਰ ਦੇਣਗੇ। ਇਸ ਤੋਂ ਪਹਿਲਾਂ ਵੀ ਅਕਾਲੀ ਦਲ ਪੰਜਾਬ ਦਾ ਜਿਹੜਾ ਕਹਿੰਦਾ ਸੀ ਪੱਚੀ ਸਾਲ ਰਾਜ ਕਰਾਂਗੇ, ਜਿਹਦਾ ਹੁਣ ਸਕੂਟਰ ਤੇ ਚੜ੍ਹ ਕੇ ਵਿਧਾਨ ਸਭਾ ਜਾਂਦੇ ਤਿੰਨ ਜਣੇ ਆ, ਉਹਨਾਂ ਦੇ ਇਹਨਾਂ ਦਾ ਵੀ ਕੋਈ ਪਤਾ ਨਹੀਂ ਕਦੋਂ ਜਵਾਬ ਦੇ ਜਾਣ ਵੀ ਹਾਂ ਸਾਡੇ ਤਾਂ ਹੱਥ ਖੜੇ ਆ। ਬਾਈ ਜੀ, ਅਸੀਂ ਤੁਹਾਡੇ ਬਾਰ 'ਚ ਬੈਠੇ ਆ, ਇਹ ਇਹ ਸਾਡੀ ਪਰਖ ਦੀ ਘੜੀ ਹੈ। ਤੇ ਅਸੀਂ ਉਹ ਹਾਂ ਐਸਐਸਏ ਰਮਸਾ ਵਾਲੇ ਜਿਹੜੇ ਆਹ ਤੁਹਾਡੀ ਫਰੀਦਕੋਟ ਦੀ ਜੇਲ੍ਹ 'ਚ ਡੇਢ ਡੇਢ ਮਹੀਨਾ ਲਾ ਕੇ ਆਏ ਆ, ਜਿਹੜੇ ਸੀਐਸਐਸ ਦੇ ਪਿੱਛੇ ਲੜ ਸਕਦੇ ਆ, ਆਪਦੇ ਪਿੱਛੇ ਕਿੱਥੋਂ ਤੱਕ ਜਾਵਾਂਗੇ? ਰਾਮਪੁਰੇ ਬੈਠੇ ਰਹੇ ਆ, ਛੁੱਟੀਆਂ ਲੈ ਕੇ ਬੈਠੇ ਰਹੇ ਅੱਠ ਦਿਨ, ਐਂ ਮੀਂਹ 'ਚ ਬੈਠੇ ਰਹੇ ਆ, ਧੁੱਪ 'ਚ ਬੈਠੇ ਰਹੇ ਆ, ਐਂ ਹੀ ਬੈਠਾਂਗੇ, ਡਟ ਕੇ ਬੈਠਾਂਗੇ। ਸਬਰ ਪਰਖਣਾ ਕੋਈ ਚੱਕਰ ਨਹੀਂ ਹੈ। ਅਸੀਂ ਲਗਾਤਾਰ ਐ ਲੜਾਈ ਦੇ ਮੈਦਾਨ ਸੀ, ਲੜਾਈ ਦੇ ਮੈਦਾਨ 'ਚ ਦੱਸੋ ਸਿੱਖਿਆ ਮੰਤਰੀ ਨੂੰ ਤੇ ਮੁੱਖ ਮੰਤਰੀ ਨੂੰ ਉਹ ਵੀ ਡੀਟੀਐਫ ਤੇ ਸਾਂਝਾ ਅਧਿਆਪਕ ਮੋਰਚਾ ਇਕੱਠੇ ਹੋ ਗਏ ਆ। ਇਹ ਮਸਲੇ ਜਿਹੜੇ ਅੜੇ ਹੋਏ ਆ, ਇਹ ਗੱਡਾ ਕੱਢਣ ਦੀ ਲੋੜ ਹੈ, ਨਹੀਂ ਤਾਂ ਐਂ ਹੀ ਪੰਜਾਬ ਦੇ ਸਿੱਖਿਆ ਮੰਤਰੀ ਮੂਹਰੇ ਵੀ ਮਹਿਮਾਨਾਂ ਦੀ ਅਸੀਂ ਲੰਬੀ ਲੜੀ ਲਾਉਂਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।